ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਸੂਜੀ ਦੇ ਗੋਲਗੱਪੇ ਤੇ ਆਪਾਂ ਜਿਹੜਾ ਪਾਣੀ ਆ ਉਹ ਆਪਾਂ ਬਾਅਦ ਵਿੱਚ ਤਿਆਰ ਕਰਾਂਗੇ। ਆਪਾਂ ਪਹਿਲਾਂ ਸੂਜੀ ਨੂੰ ਜਿਹੜਾ ਗੁੰਨ ਲਵਾਂਗੇ ਵੀ ਕਿਉਂਕਿ ਇਹ ਸੈੱਟ ਹੋ ਜੂ ਜਦ ਤੱਕ ਆਪਾਂ ਪਾਣੀ ਰੈਡੀ ਕਰ ਲਾਂਗੇ। ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਸੂਜੀ ਤੇ ਗਰਮ ਘਿਓ ਤੇ ਨਾਲ ਦੇ ਨਾਲ ਜਿਹੜਾ ਥੋੜਾ ਜਿਹਾ ਕੋਸਾ ਕੀਤਾ ਹੋਇਆ ਪਾਣੀ ਚਾਹੀਦਾ ਆਪਾਂ ਨੂੰ। ਤੇ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਇੱਕ ਕੌਲੀ ਸੂਜੀ ਲੈ ਲਈ ਆ, ਉਹਨੂੰ ਇਹਦੇ ਵਿੱਚ ਪਾਵਾਂਗੇ। ਤੁਸੀਂ ਲੋੜ ਅਨੁਸਾਰ ਜਿੰਨੀ ਵੀ ਚਾਹੀਦੀ ਤੁਹਾਨੂੰ ਸੂਜੀ ਲੈ ਸਕਦੇ ਆ। ਲਿਆ ਸੀ ਤੇ ਇਹਨੂੰ ਆਪਾਂ ਗਰਮ ਗਰਮ ਹੀ ਜਿਹੜਾ ਘਿਓ ਪਾਵਾਂਗੇ, ਇੰਨਾ ਕੁ ਆਪਾਂ ਘਿਓ ਪਾ ਲਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ। ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਥੋੜਾ ਪਾਣੀ, ਜਿੰਨਾ ਕੁ ਆਪਾਂ ਲੋੜ ਆ। ਪਾਣੀ ਵੀ ਜਿਹੜਾ ਕੋਸਾ ਹੈ, ਕੋਸਾ ਕੀਤਾ ਹੋਇਆ ਹੈ। ਹੁਣ ਆਪਾਂ ਇਹਨੂੰ ਹੱਥ ਦੇ ਨਾਲ ਹੀ ਜਿਹੜਾ ਮਿਕਸ ਕਰ ਲਾਂਗੇ। ਘਿਓ ਇਹ ਕੋਸਾ ਹੀ ਚਾਹੀਦਾ, ਘਿਓ ਜ਼ਿਆਦਾ ਤੱਤਾ ਚਾਹੀਦਾ ਤੇ ਪਾਣੀ ਥੋੜਾ ਚਾਹੀਦਾ ਆਪਾਂ ਨੂੰ ਗਰਮ। ਬਿਲਕੁਲ ਜਿਹੜੇ ਬਾਜ਼ਾਰ ਵਰਗੇ ਗੋਲਗੱਪੇ ਫੁੱਲਣਗੇ, ਬਹੁਤ ਹੀ ਵਧੀਆ ਬਣਦੇ ਆ ਜਿਹੜੇ ਗੋਲਗੱਪੇ। ਘਰ ਦੇ ਵਿੱਚ ਹੀ ਤੁਸੀਂ ਬਾਜ਼ਾਰ ਵਰਗੇ ਗੋਲਗੱਪੇ ਬਣਾ ਸਕਦੇ ਹੋ। ਇਹਨੂੰ ਢੱਕ ਦਾਂਗੇ, ਬਾਅਦ ਵਿੱਚ ਇਹਨੂੰ ਇੱਕ ਵਾਰੀ ਫਿਰ ਮਲ ਲਾਂਗੇ ਆਪਾਂ। ਬਿਲਕੁਲ ਇਹ ਆਟਾ ਸੂਜੀ ਦਾ ਬਣ ਕੇ ਤਿਆਰ ਹੋ ਜਾਣਾ ਗੋਲਗੱਪਿਆਂ ਵਾਸਤੇ। ਹੁਣ ਆਪਾਂ ਇਹਨੂੰ ਢੱਕ ਦਿਆਂਗੇ। ਹੁਣ ਆਪਾਂ ਕਰਾਂਗੇ ਗੋਲਗੱਪਿਆਂ ਦਾ ਪਾਣੀ ਰੈਡੀ ਤੇ ਉਹਦੇ ਵਾਸਤੇ ਆਪਾਂ ਇੰਬਲੀ ਜਿਹੜੀ ਭਿਓ ਲਈ ਸੀ ਤੇ ਹੁਣ ਆਪਾਂ ਹਰਾ ਧਨੀਆ ਚਾਹੀਦਾ ਹੈ ਤੇ ਨਾਲ ਦੀ ਨਾਲ ਆਪਾਂ ਪੁਦੀਨਾ ਲੈ ਲਿਆ ਤੇ ਹਰੀਆਂ ਮਿਰਚਾਂ ਲੈ ਲਈਆਂ। ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ ਤੇ ਆਪਾਂ ਨੂੰ ਬਰੀਕ ਕੱਟਿਆ ਹੋਇਆ ਪਿਆਜ਼ ਲੈ ਲਾਂਗੇ। ਇਹ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਪਾ ਸਕਦੇ ਹੋ, ਕਈ ਨਹੀਂ ਵੀ ਪਾਉਂਦੇ ਨਾ। ਤੇ ਇਹ ਚੀਜ਼ਾਂ ਹੁਣ ਆਪਾਂ ਇਹਨੂੰ ਇੰਬਲੀ ਨੂੰ ਜਿਹੜਾ ਆ ਛਾਣ ਲਵਾਂਗੇ ਤੇ ਇਹਨਾਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਵੀ ਪਾਣੀ ਜਿਹੜਾ ਹਰਾ ਹਰਾ ਦਿਸੇ। ਇੰਬਲੀ ਜਿਹੜੀ ਆਪਾਂ ਸਾਰੀ ਛਾਣ ਲਵਾਂਗੇ, ਜਿਹੜੀ ਚਾਹ ਪਾਉਣੀ ਹੁੰਦੀ ਹੈ ਆਪਣੇ ਘਰ ਦੇ ਵਿੱਚ, ਤੇ ਉਹਦੇ ਨਾਲ ਆਪਾਂ ਸਾਰੀ ਇੰਬਲੀ ਜਿਹੜੀ ਛਾਣ ਲਵਾਂਗੇ। ਜਿਹੜੀ ਆਪਾਂ ਇੰਬਲੀ ਦਾ ਪਾਣੀ ਜਿਹੜਾ ਕੱਢ ਲਿਆ ਆ, ਹੁਣ ਆਪਾਂ ਇਹਦੇ ਵਿੱਚ ਪਾਣੀ ਹੋਰ ਮਿਕਸ ਕਰ ਲਾਂਗੇ। ਜਿੰਨਾ ਕੁ ਵੀ ਤੁਸੀਂ ਪਾਣੀ ਵਧਾਉਣਾ ਹੈ ਆਪਾਂ ਵਧਾ ਸਕਦੇ ਹਾਂ। ਤੇ ਨਾਲ ਹੁਣ ਆਪਾਂ ਜਿਹੜਾ ਆ ਹਰੀ ਮਿਰਚ ਤੇ ਆਪਾਂ ਪੁਦੀਨਾ ਤੇ ਧਨੀਆ ਆਪਾਂ ਗ੍ਰਾਈਂਡ ਕੀਤਾ ਸੀ, ਇਹਨੂੰ ਵੀ ਛਾਣ ਲਵਾਂਗੇ। ਸਾਰਾ ਹੀ ਜਿਹੜਾ ਆਪਾਂ ਪਾਣੀ ਆ ਇਸ ਨੂੰ ਵੀ ਛਾਣ ਲਵਾਂਗੇ। ਪੁਦੀਨੇ ਦੇ ਨਾਲ ਜਿਹੜਾ ਟੇਸਟ ਬਹੁਤ ਹੀ ਵਧੀਆ ਹੁੰਦਾ ਹੈ। ਇਸ ਤਰ੍ਹਾਂ ਆਪਾਂ ਜਿਹੜਾ ਪਾਣੀ ਆਪਣਾ ਦੇਖ ਸਕਦੇ ਬਿਲਕੁਲ ਉੱਤੋਂ ਹਰਾ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਆਪਾਂ ਥੋੜਾ ਨਮਕ ਪਾ ਲਾਂਗੇ ਸਵਾਦ ਅਨੁਸਾਰ। ਆਪਾਂ ਪਾਵਾਂਗੇ ਲਾਲ ਮਿਰਚ ਥੋੜੀ ਜਿਹੀ ਬਿਲਕੁਲ।
ਥੋੜੇ ਜਿਹੇ ਆਪਾਂ ਇਹਦੇ ਉੱਤੇ ਪਿਆਜ਼ ਪਾ ਲਾਂਗੇ, ਪਾਣੀ ਦੇ ਵਿੱਚ ਮਿਕਸ ਕਰ ਲਾਂਗੇ। ਵੈਸੇ ਆਪਾਂ ਆਲੂ ਦੇ ਵਿੱਚ ਵੀ ਪਾ ਸਕਦੇ ਆ, ਉਬਾਲ ਕੇ ਜਿਹੜੇ ਆਲੂ ਦੇ ਵਿੱਚ ਆਪਾਂ ਥੋੜੇ ਜਿਹੇ ਪਾ ਲਾਂਗੇ ਵੀ ਦੇਖਣ ਨੂੰ ਜਿਹੜਾ ਆਪਣਾ ਪਾਣੀ ਬਹੁਤ ਹੀ ਵਧੀਆ ਲੱਗੂਗਾ। ਗੋਲ ਗੱਪਿਆਂ ਦਾ ਪਾਣੀ ਜਿਹੜਾ ਬਣ ਕੇ ਬਿਲਕੁਲ ਰੈਡੀ ਆ। ਤੇ ਹੁਣ ਆਪਾਂ ਕਰਾਂਗੇ ਆਲੂ ਨੂੰ ਵੀ ਆਪਾਂ ਕਰ ਲਾਂਗੇ। ਹੁਣ ਆਲੂ ਆਪਣੇ ਰਹਿ ਗਏ, ਹੁਣ ਉਹਨਾਂ ਨੂੰ ਕਰ ਲਾਂਗੇ, ਉਹਦੇ ਵਿੱਚ ਵੀ ਲੂਣ ਮਿਰਚ ਆਪਾਂ ਰਲਾ ਲਾਂਗੇ ਤੇ ਫਿਰ ਆਪਾਂ ਗੋਲਗੱਪੇ ਬਣਾਵਾਂਗੇ। ਆਪਾਂ ਤਿੰਨ ਚਾਰ ਆਲੂ ਲੈ ਲਏ, ਆਲੂ ਜਿਹੜੇ ਆਪਾਂ ਉਬਾਲ ਲਏ ਸੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼ ਤੇ ਨਮਕ ਪਾ ਲਾਂਗੇ। ਇਹਦੇ ਵਿੱਚ ਹੁਣ ਆਪਾਂ ਆਲੂਆਂ ਦੇ ਵਿੱਚ ਪਾ ਦਾਂਗੇ ਥੋੜੇ ਜਿਹੇ ਪਿਆਜ਼, ਆਪਾਂ ਥੋੜਾ ਜਿਹਾ ਪਾ ਦਾਂਗੇ ਆਪਾਂ ਨਮਕ, ਲਾਲ ਮਿਰਚ, ਇਸ ਨੂੰ ਮਿਕਸ ਕਰ ਦਿਆਂਗੇ। ਜਿਹੜੇ ਆਪਣੇ ਬਿਲਕੁਲ ਰੈਡੀ ਹੋ ਗਏ, ਆਪਾਂ ਲੂਣ ਤੇ ਪਿਆਜ਼ ਤੇ ਹਰੀ ਮਿਰਚ ਜੋ ਵੀ ਆਪਾਂ ਰਲਾਉਣਾ ਸੀ ਇਹਦੇ ਵਿੱਚ ਵੀ ਰਲਾ ਲਿਆ ਤੇ ਆਪਣਾ ਪਾਣੀ ਵੀ ਰੈਡੀ ਹੈ। ਤੇ ਹੁਣ ਆਪਾਂ ਜਿਹੜਾ ਸੂਜੀ ਗੁੰਨੀ ਹੋਈ ਸੀ ਉਹ ਵੀ ਦੇਖ ਲੈਂਦੇ ਹਾਂ। ਆਪਾਂ ਉਸ ਨੂੰ ਥੋੜਾ ਜਿਹਾ ਇਸ ਨੂੰ ਸਾਈਡ ਤੇ ਰੱਖ ਦੇਵਾਂਗੇ। ਸੂਜੀ ਨੂੰ ਇੱਕ ਵਾਰੀ ਫੇਰ ਦੁਬਾਰਾ ਆਪਾਂ ਮਲ ਲਾਂਗੇ। ਦੇਖ ਸਕਦੇ ਹੋ ਹੁਣ ਇਹਦੇ ਵਿੱਚ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇਸ ਨੂੰ ਇੱਕ ਵਾਰੀ ਹੋਰ ਗੁੰਨ ਲਾਂਗੇ। ਸਖਤ ਬਿਲਕੁਲ ਹੋ ਗਈ ਆ। ਇਹਦੇ ਵਿੱਚ ਥੋੜਾ ਜਿਹਾ ਪਾਣੀ ਹੋਰ ਪਾਊਗਾ ਤੇ ਫੇਰ ਇਹਨੇ ਬਿਲਕੁਲ ਆਟਾ ਬਣ ਕੇ ਤਿਆਰ ਹੋ ਜਾਣਾ, ਵੇਲਣ ਦੇ ਯੋਗ ਹੋ ਜਾਣਾ। ਥੋੜਾ ਥੋੜਾ ਪਾਣੀ ਪਾਵਾਂਗੇ, ਚੰਗੀ ਤਰ੍ਹਾਂ ਇਸ ਨੂੰ ਮਸਲ ਲਓ। ਆਪਣੀ ਸੂਜੀ ਫੁੱਲ ਗਈ ਆ। ਇੰਨੀ ਕੁ ਆਪਾਂ ਮਲਣੀ, ਇਹਦੇ ਵਿੱਚ ਕੋਈ ਵੀ ਜਿੱਦਾਂ ਦਾਣਾ ਜਿਹੜਾ ਹੁੰਦਾ ਨਾ ਸੂਜੀ ਦੇ ਦਾਣੇ ਦਾਣੇ, ਉਹ ਨਹੀਂ, ਦਾਣੇਦਾਰ ਨਹੀਂ ਸੂਜੀ ਰਹਿਣੀ ਚਾਹੀਦੀ। ਜਿਹੜੀ ਆਪਣੀ ਬਿਲਕੁਲ ਗੋਲ ਗੱਪਿਆਂ ਦੇ ਲਈ ਰੈਡੀ ਹੈ। ਤੁਸੀਂ ਦੇਖ ਸਕਦੇ ਹੋ ਬਿਲਕੁਲ ਆਟਾ ਜਿਹੜਾ ਬਣ ਕੇ ਤਿਆਰ ਹੋ ਗਿਆ। ਇਸ ਤਰੀਕੇ ਦੇ ਨਾਲ ਜਿਹੜੀ ਸੂਜੀ ਆਪਣੀ ਹੋਣੀ ਚਾਹੀਦੀ ਹੈ ਤੇ ਗੋਲਗੱਪੇ ਬਿਲਕੁਲ ਵਧੀਆ ਐਨ ਫੁੱਲਦੇ ਵਧੀਆ, ਜਿੱਦਾਂ ਬਾਜ਼ਾਰ ਦੇ ਹੁੰਦੇ ਨਾ ਉਸੇ ਤਰ੍ਹਾਂ ਹੀ ਬਣਨਗੇ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ ਰੈਸਿਪੀ। ਤੇ ਜਿਹੜੇ ਮੇਰੇ ਵੀਰ ਭੈਣ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਇਹਦੇ ਛੋਟੇ ਛੋਟੇ ਸੂਜੀ ਦੇ ਜਿਹੜੇ ਆਪਾਂ ਪੇੜੇ ਕਰ ਲਵਾਂਗੇ। ਇੱਕੋ ਹੀ ਸਾਈਜ਼ ਦੇ ਆਪਾਂ ਥੋੜੇ ਜਿਹੇ ਪੇੜੇ ਤੋੜ ਕੇ ਰੱਖ ਲਾਂਗੇ। ਇਸ ਤਰ੍ਹਾਂ ਆਪਾਂ ਛੋਟੇ ਛੋਟੇ ਪੇੜੇ ਬਣਾ ਲਾਂਗੇ। ਬਸ ਜਿੰਨਾ ਛੋਟਾ ਸਾਈਜ਼ ਹੋਊ ਉਨਾ ਹੀ ਵਧੀਆ ਆਪਣਾ ਗੋਲਗੱਪਾ ਜਿਹੜਾ ਫੁੱਲੇਗਾ। ਆਪਾਂ ਇਹਨਾਂ ਨੂੰ ਜਿਹੜਾ ਵੇਲ ਲਾਂਗੇ। ਆਪਣਾ ਤੇਲ ਜਿਹੜਾ ਆ ਰੱਖ ਲਿਆ ਸੀ ਤੇ ਗਰਮ ਹੋ ਚੁੱਕਾ ਆ। ਹੁਣ ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਗੋਲਗੱਪੇ ਵੇਲ ਲਾਂਗੇ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਆਪਾਂ ਸਾਰੇ ਗੋਲਗੱਪੇ ਵੇਲ ਲਾਂਗੇ। ਗੋਲਗੱਪੇ ਆਪਾਂ ਜਿਹੜੇ ਵੇਲ ਲਿਆ, ਬਾਕੀ ਵੀ ਜਿਹੜੇ ਵੇਲ ਲਵਾਂਗੇ। ਤੇ ਆਪਾਂ ਹੁਣ ਇਹਨੂੰ ਫਰਾਈ ਕਰਾਂਗੇ। ਆਪਾਂ ਗੋਲ ਵੀ ਵੇਲ ਸਕਦੇ, ਪਰ ਆਪਾਂ ਇਸ ਤਰੀਕੇ ਦੇ ਨਾਲ ਵੇਲਾਂਗੇ ਕਿਉਂਕਿ ਬਾਜ਼ਾਰ ਦੇ ਵਿੱਚ ਇਦਾਂ ਦੇ ਹੀ ਹੁੰਦੇ ਆ ਲੰਮੇ। ਤੇ ਆਪਾਂ ਹੁਣ ਇਸ ਨੂੰ ਨਾਲ ਦੀ ਨਾਲ ਆਪਾਂ ਫਰਾਈ ਕਰ ਲਾਂਗੇ। ਤੇਲ ਗਰਮ ਹੋ ਚੁੱਕਾ ਆਪਣਾ। ਆਪਾਂ ਇੱਕ ਇੱਕ ਕਰਕੇ ਹੁਣ ਗੋਲਗੱਪਾ ਜਿਹੜਾ ਆਪਾਂ ਤੇਲ ਦੇ ਵਿੱਚ ਛੱਡ ਦਿਆਂਗੇ। ਇਸ ਤਰ੍ਹਾਂ ਆਪਾਂ ਥੋੜਾ ਥੋੜਾ ਤੇਲ ਪਾਵਾਂਗੇ ਆਪਾਂ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਆਪਣੇ ਜਿਹੜੇ ਗੋਲਗੱਪੇ ਫੁੱਲ ਗਏ ਆ। ਗੋਲਗੱਪੇ ਬਿਲਕੁਲ ਆਪਣੇ ਰੈਡੀ ਆ, ਦੇਖ ਸਕਦੇ ਹੋ, ਬਿਲਕੁਲ ਫੁੱਲੇ ਫੁੱਲੇ ਬਾਜ਼ਾਰ ਵਰਗੇ, ਦੇਖ ਸਕਦੇ ਹੋ ਬਿਲਕੁਲ ਸਾਰੇ ਜਿਹੜੇ ਆਪਾਂ ਗੋਲਗੱਪੇ ਬਣਾ ਲਏ ਆ। ਹੁਣ ਆਪਾਂ ਇਹਦੀ ਕਰਾਂਗੇ ਪਲੇਟਿੰਗ। ਆਪਣੇ ਰੈਡੀ, ਆਪਣੇ ਆਲੂ ਵੀ ਆਪਾਂ ਜਿਹੜੇ ਪਹਿਲਾਂ ਤਿਆਰ ਕਰ ਲਏ ਸੀ ਤੇ ਆਪਾਂ ਪਾਣੀ ਵੀ ਜਿਹੜਾ ਰੈਡੀ ਆ ਹੁਣ ਬਿਲਕੁਲ। ਤੇ ਆਪਾਂ ਥੋੜੀ ਜਿਹੀ ਮਿੱਠੀ ਕੈਚਅਪ ਲਈ ਕਿਉਂਕਿ ਇਹਦੇ ਬਿਨਾਂ ਗੋਲਗੱਪੇ ਸਵਾਦ ਨਹੀਂ ਲੱਗਦੇ, ਮਿੱਠੀ ਸੌਸ ਹੁੰਦੀ ਹੈ ਨਾ, ਤੇ ਆਪਾਂ ਉਹ ਨਹੀਂ ਬਣਾਈ ਘਰ ਦੇ ਵਿੱਚ, ਤੇ ਆਪਾਂ ਮਿੱਠੀ ਕੈਚਅਪ ਲੈ ਲਈ ਕਿਉਂਕਿ ਬੱਚਿਆਂ ਨੂੰ ਮਿੱਠੇ ਹੈ ਨਾ, ਉਹ ਥੋੜੀ ਜਿਹੀ ਉਹਦੇ ਵਿੱਚ ਕਰਾਰੀ ਹੁੰਦੀ ਹੈ ਪਾਣੀ ਜਿਹੜਾ, ਤੇ ਮਿੱਠੀ ਸੌਸ ਪਾਣੀ ਹੁੰਦੀ ਹੈ। ਬਿਲਕੁਲ ਵਧੀਆ ਜਿਹੜਾ ਗੋਲਗੱਪਾ ਦੇਖ ਸਕਦੇ ਹੋ, ਭੁਰਭੁਰਾ ਐਨ ਕ੍ਰਿਸਪੀ ਗੋਲਗੱਪਾ ਆਪਣਾ ਬਣਿਆ। ਹੁਣ ਆਪਾਂ ਇਹਦੇ ਵਿੱਚ ਭਰਾਂਗੇ ਆਪਾਂ ਆਲੂ। ਇਸ ਤਰ੍ਹਾਂ ਆਪਾਂ ਥੋੜੀ ਜਿਹੀ ਆਪਾਂ ਪਾਵਾਂਗੇ ਸੌਸ ਮਿੱਠੀ। ਬਿਲਕੁਲ ਆਪਣਾ ਗੋਲਗੱਪਾ ਜਿਹੜਾ ਖਾਣ ਲਈ ਰੈਡੀ ਹੈ, ਦੇਖ ਸਕਦੇ ਹੋ। ਜਿਹੜੇ ਗੋਲਗੱਪੇ ਨਹੀਂ ਫੁੱਲਦੇ ਤੇ ਉਹਦੀ ਆਪਾਂ ਪਾਪੜੀ ਇਸਤੇਮਾਲ ਕਰ ਸਕਦੇ। ਆਪਾਂ ਇਹਦੀ ਚਾਟ ਪਾਪੜੀ ਵੀ ਬਣਾ ਸਕਦੇ ਆ, ਜਿਹੜੇ ਦਹੀਂ ਪਾ ਕੇ ਹੁੰਦੇ। ਤੇ ਇਸ ਨੂੰ ਆਪਾਂ ਇਸ ਤਰ੍ਹਾਂ ਤੋੜ ਲਵਾਂਗੇ। ਬੱਚਿਆਂ ਨੂੰ ਤੁਹਾਨੂੰ ਪਤਾ ਬਹੁਤ ਜ਼ਿਆਦਾ ਪਸੰਦ ਹੁੰਦੀ। ਤੇ ਇਹਦੇ ਉੱਤੇ ਆਪਾਂ ਦਹੀਂ ਪਾ ਕੇ ਤੇ ਇਸਦੀ ਚਾਟ ਪਾਪੜੀ ਬਣਾਵਾਂਗੇ। ਆਪਾਂ ਇਸ ਤਰ੍ਹਾਂ ਇਹਦੇ ਉੱਤੇ ਦਹੀਂ ਪਾ ਲਾਂਗੇ ਤੇ ਉਹ ਅਸੀਂ ਆਲੂ ਆਪਾਂ ਉਹ ਵੀ ਪਾ ਲਾਂਗੇ ਥੋੜੇ ਜਿਹੇ ਉੱਪਰ। ਗ੍ਰੀਨ ਸੌਸ ਵੀ ਪਾ ਸਕਦੇ ਹੋ ਤੁਸੀਂ, ਜੇਕਰ ਹੋਵੇ ਤਾਂ ਗ੍ਰੀਨ ਸੌਸ ਪਾ ਲਾਂਗੇ। ਉੱਪਰ ਪਾਵਾਂਗੇ ਆਪਾਂ ਪਿਆਜ਼, ਥੋੜਾ ਜਿਹਾ ਆਪਾਂ ਪਾ ਲਾਂਗੇ ਚਾਟ ਮਸਾਲਾ, ਜਿਹੜਾ ਚਾਟ ਮਸਾਲੇ ਦੇ ਨਾਲ ਟੇਸਟ ਬਹੁਤ ਵਧੀਆ ਹੁੰਦਾ ਹੈ। ਨਮਕ ਦੂਸਰਾ ਨਹੀਂ ਪਾਵਾਂਗੇ ਆਪਾਂ, ਚਾਟ ਮਸਾਲਾ ਹੀ ਪਾ ਲਾਂਗੇ ਇਹਦੇ ਵਿੱਚ। ਪਾਪੜੀ ਬਿਲਕੁਲ ਰੈਡੀ ਹੈ।
ਬਿਲਕੁਲ ਆਪਣੇ ਹੁਣ ਗੋਲ ਗੱਪੇ ਤੇ ਚਾਟ ਪਾਪੜੀ ਰੈਡੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣੇ ਗੋਲ ਗੱਪੇ ਨਹੀਂ ਫੁੱਲੇ ਸੀ ਤੇ ਉਹਦੀ ਆਪਾਂ ਚਾਟ ਪਾਪੜੀ ਬਣਾ ਲਈ ਆ, ਤੇ ਆਪਾਂ ਘਰ ਦੇ ਵਿੱਚ ਹੀ ਇਸ ਤਰ੍ਹਾਂ ਬਾਜ਼ਾਰ ਵਰਗੇ ਗੋਲ ਗੱਪੇ ਬਣਾ ਸਕਦੇ। ਇਹ ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।